ਇੱਕ ਇੱਕ ਮੰਥ ਇਹਨਾਂ ਦੀ ਵੇਟਿੰਗ ਰਹਿੰਦੀ ਹੈ। ਇੰਨਾ ਸੋਹਣਾ ਡਿਜ਼ਾਈਨ ਹੈ, ਇੰਨਾ ਕਲਾਸਿਕ ਡਿਜ਼ਾਈਨ ਹੈ ਨਾ ਇਹ। ਜਿਨ੍ਹਾਂ ਨੂੰ ਵੈਡਿੰਗ ਲਈ ਸਭ ਤੋਂ ਸੋਹਣਾ ਆਰਟੀਕਲ ਚਾਹੀਦਾ ਵੀ ਡਿਜ਼ਾਈਨਰ ਸੂਟ ਹੋਵੇ ਔਰ ਡਿਜ਼ਾਈਨਰ ਹੀ ਦੁਪੱਟਾ ਹੋਵੇ। ਜਿਨ੍ਹਾਂ ਦੀ ਚੁਆਇਸ ਹੁੰਦੀ ਹੈ ਬਈ ਸਾਡੇ ਸੂਟ ਦਾ ਦੁਪੱਟਾ ਸਭ ਤੋਂ ਸੋਹਣਾ ਹੋਣਾ ਚਾਹੀਦਾ, ਤਾਂ ਦੁਪੱਟਾ ਤਾਂ ਇਹਦਾ ਇੰਨਾ ਲਾਜਵਾਬ ਹੈ ਨਾ ਜੀ, ਸਭ ਤੋਂ ਸੋਹਣਾ। ਮੈਂ ਕਹਿੰਦਾ ਮੈਂ ਬੋਲਣ ਨੂੰ ਸ਼ਬਦ ਖਤਮ ਹੋ ਜਾਂਦੇ ਇੱਥੇ ਆ ਕੇ। ਆਹ ਦੇਖੋ, ਸਭ ਤੋਂ ਸੋਹਣਾ ਪੀਸ ਆ ਆ ਰਿਹਾ। ਇਸ ਦਾ ਫਰੰਟ ਟੋਟਲੀ ਹੈਂਡਵਰਕ ਲਖਨਊ ਦਾ ਪੀਸ ਹੈ ਔਰ ਇਹ ਕਲਰ ਦਾ fashion ਹੀ ਇੰਨਾ, ਹਰ ਕਿਸੇ ਨੂੰ ਇਹ ਕਲਰ ਪਸੰਦ ਹੈ। ਡਿਜ਼ਾਈਨ ਤਾਂ ਹੈ ਹੀ ਬੜਾ ਪਿਆਰਾ। ਸ਼ਾਇਦ ਹੀ ਕੋਈ ਕਸਟਮਰ ਹੋਊਗਾ ਜਿਹਨੂੰ ਇਹ ਡਿਜ਼ਾਈਨ ਨਾ ਪਸੰਦ ਹੋਵੇ, ਪਰ ਐਸਾ ਕੋਈ ਕਸਟਮਰ ਹੋ ਨਹੀਂ ਸਕਦਾ ਵੀ ਡਿਜ਼ਾਈਨ ਨਾ ਪਸੰਦ ਹੋਵੇ। ਆਹ ਚੈੱਕ ਕਰੋ ਬੈਕ, ਆ ਬੈਕ ਤੇ ਆ ਰਿਹਾ ਕੰਮ, ਫਰੰਟ ਬੈਕ ਦੀ ਡਿਜ਼ਾਈਨਿੰਗ ਆ ਰਹੀ ਹੈ ਔਰ ਆ ਆ ਰਿਹਾ ਬਾਟਮ ਤੇ ਕੰਮ ਆ ਰਿਹਾ। ਬਾਟਮ ਦਿਖਾ ਦੇ ਰੋਮੀ। ਉਸ ਤੋਂ ਬਾਅਦ ਦੇਖਣ ਵਾਲੀ ਚੀਜ਼ ਤਾਂ ਅਸੀਂ ਦੇਖਾਂਗੇ। ਆਹ ਲੋ, ਆਹ ਆ ਦੇਖਣ ਵਾਲੀ ਚੀਜ਼। ਆਏ ਹਾਏ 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 ਹਾਏ! ਅਸਲੀ ਜਿਹੜੀ ਇਹਦੀ ਸ਼ਾਨ ਹੈ ਨਾ, ਸੂਟ ਦੀ ਸ਼ਾਨ ਦੁਪੱਟੇ 'ਚ ਹੈ। ਇਹ ਸ਼ਾਨਦਾਰ ਦੁਪੱਟਾ ਹੈ। ਆ ਚੈੱਕ ਕਰੋ, ਹੈ ਪੀਸ ਅਲਟੀਮੇਟ ਪੀਸ ਹੈ ਜੀ। ਮੈਂ ਕਹਿੰਦਾ ਜੇ ਮੇਰੇ ਕੋਲ ਅੱਜ ਵੀ 50 ਸੂਟ ਆਣ ਤਾਂ ਵੀ ਮੇਰੇ ਕੋਲ ਥੋੜੇ ਪੈਣੇ ਆ, ਕਿਉਂਕਿ ਇੰਨਾ ਸ਼ਾਨਦਾਰ ਆਰਟੀਕਲ ਹੈ। ਜਦੋਂ ਇਹ ਸੂਟ ਇੱਕ ਸੇਲ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ 10 ਦਿਨ ਦੀ ਵੇਟਿੰਗ ਕਰਨੀ ਪੈਣੀ ਹੈ, 10 ਤੋਂ 12 ਦਿਨ ਦੀ, ਫਿਰ ਪ੍ਰੀ ਬੁਕਿੰਗ ਦਾ ਤੁਹਾਨੂੰ ਮਿਲਣਾ ਹੈ। ਆਪਣਾ ਆਰਡਰ ਪਲੇਸ ਕਰ ਲਓ, ਆਪਣੀ ਬੁਕਿੰਗ ਕਰਾ ਲਓ। ਜਿਨ੍ਹਾਂ ਨੂੰ ਵੈਡਿੰਗ ਲਈ ਸੂਟ ਚਾਹੀਦੇ ਆ, ਜਿਹੜੇ ਸੂਟ ਲੱਭ ਰਹੇ ਆ ਵੈਡਿੰਗ ਲਈ, ਸਭ ਤੋਂ ਸੋਹਣੇ ਸੂਟ ਦੇਣੇ ਆ ਅਸੀਂ ਤੁਹਾਨੂੰ। ਆਹ ਚੈੱਕ ਕਰੋ ਦੁਪੱਟਾ ਕਿੰਨਾ ਲਾਜਵਾਬ ਹੈ। ਇਹੋ ਜਿਹੇ ਦੁਪੱਟੇ ਵਾਲੇ ਸੂਟ ਨਹੀਂ ਮਿਲਦੇ ਨਾ ਇਹੋ ਜਿਹੇ designer ਸੂਟ ਤੁਹਾਨੂੰ ਜਲਦੀ ਜਲਦੀ ਮਿਲਣਗੇ ਤਾਂ ਆਪਣੇ ਪੇਜ ਤੇ ਮਿਲਣਗੇ, ਲਾਜਵਾਬ ਆਰਟੀਕਲ ਮਿਲਣਗੇ ਸਾਰੇ ਸਾਰੇ। ਸੋ ਹੁਣੇ ਬੁੱਕ ਕਰਾ ਲਓ। ਸਭ ਤੋਂ ਜ਼ਿਆਦਾ ਮੈਸੇਜ ਆਏ ਨੇ ਇਸ ਡਿਜ਼ਾਈਨ ਲਈ ਸਾਨੂੰ, ਸਭ ਤੋਂ ਜ਼ਿਆਦਾ ਆਰਡਰ ਆਏ ਨੇ ਇਸ ਡਿਜ਼ਾਈਨ ਦੇ। ਆ ਚੈੱਕ ਕਰੋ ਜੀ, ਮਾਡਲ ਦੇ ਪਾਇਆ ਸਭ ਤੋਂ ਸੋਹਣਾ ਡਿਜ਼ਾਈਨ ਰੀਸਟਾਕ ਕਰਿਆ ਸੀ। ਹੁਣ ਇਹਦੇ ਵਿੱਚ ਤਿੰਨ ਸ਼ੇਡ ਬਣ ਕੇ ਆਏ ਆ। ਆ ਚੈੱਕ ਕਰੋ ਪਹਿਲਾ ਕਲਰ, ਡਿਜ਼ਾਈਨ ਦਾ ਅਲਟੀਮੇਟ ਆ, ਪਿਓਰ ਟੈਬੀ ਲਾਈਨ ਦਾ ਬਿਊਟੀਫੁਲ ਆਰਟੀਕਲ ਹੈ। ਟੈਬੀ ਲਾਈਨ ਫੈਬਰਿਕ ਆ ਰਿਹਾ, ਡਿਜੀਟਲ ਪ੍ਰਿੰਟਿੰਗ ਆ ਰਹੀ ਹੈ। ਮਾਰਕੀਟ ਦੇ ਵਿੱਚ ਇਹਦੀ ਕਾਪੀ ਵੀ ਚੱਲ ਰਹੀ ਹੈ, ਪਰ ਇਹ ਓਰੀਜਨਲ 200% ਓਰੀਜਨਲ ਹੋਊਗਾ। ਓਰੀਜਨਲ ਦੀ ਪਛਾਣ ਕੀ ਹੈ? ਇਸ ਤੇ ਸਾਰਾ ਦਾ ਸਾਰਾ ਥ੍ਰੈਡ ਵਰਕ ਆ ਰਿਹਾ ਔਰ ਸਭ ਤੋਂ ਵੱਡੀ ਗੱਲ ਬਾਜੂ ਤੇ ਥ੍ਰੈਡ ਵਰਕ ਆ ਰਿਹਾ, ਉਸ ਤੋਂ ਬਾਅਦ ਘੇਰੇ ਤੇ ਥ੍ਰੈਡ ਵਰਕ ਆ ਰਿਹਾ। ਨੰਬਰ 2, ਇਹਦੀ ਬਾਟਮ ਆਏਗੀ ਓਰੀਜਨਲ ਪਿਓਰ ਮੋਡਾਲ ਦੀ, ਪਿਓਰ ਓਰੀਜਨਲ ਮਸਲੀਨ ਦੀ ਔਰ ਬਾਟਮ ਤੇ ਆਏਗਾ ਸਾਰਾ ਦਾ ਸਾਰਾ ਕਿੰਨਾ ਲਾਜਵਾਬ ਥ੍ਰੈਡ ਦਾ ਕੰਮ। ਉਸ ਤੋਂ ਬਾਅਦ ਦੁਪੱਟਾ, ਇਹ ਓਰੀਜਨਲ ਦੀ ਪਛਾਣ ਦੱਸ ਰਿਹਾ ਤੁਹਾਨੂੰ, ਓਰੀਜਨਲ ਪ੍ਰੋਡਕਟ ਕੀ ਹੁੰਦੇ ਆ। ਆ ਚੈੱਕ ਕਰੋ, ਆ ਆਏਗਾ ਇਸ ਦਾ ਦੁਪੱਟਾ। ਦੁਪੱਟੇ ਦੀ ਆ ਰਹੀ ਹੈ ਸਾਰੀ ਸਾਰੀ tie and dye printing plus ਸਾਰਾ ਥ੍ਰੈਡ ਵਰਕ, ਕਟ ਵਰਕ ਕਰਿਆ ਹੋਇਆ ਹੈ, ਕੋਈ ਲੈਸ ਵਰਕ ਨਹੀਂ ਹੈਗਾ, ਇਹ ਸਾਰਾ ਥ੍ਰੈਡ ਵਰਕ ਹੈ, ਸਾਰਾ ਵਰਕ ਕਰਿਆ ਹੋਇਆ ਹੈ। ਸ਼ੇਡ ਦੇਖੋ ਹੁਣ ਕਿੰਨੇ ਪਿਆਰੇ ਨੇ। ਇੱਕ ਆਊਗਾ ਇਸਦੇ ਪਿਸਤਾ ਕਲਰ, ਬੜਾ ਪਿਆਰਾ ਸ਼ੇਡ ਹੈ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਰਿਹਾ ਆਹ ਵਾਲਾ ਸ਼ੇਡ ਔਰ ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਸ਼ੇਡ। ਇਹ ਕਲਰ ਅਸੀਂ ਜ਼ਿਆਦਾ ਕੁਆਂਟੀਟੀ 'ਚ ਮੰਗਾਇਆ ਕਿਉਂਕਿ ਸਭ ਤੋਂ ਜ਼ਿਆਦਾ ਸੇਲ ਹੁੰਦਾ ਆਹ ਵਾਲਾ ਸ਼ੇਡ। ਸੋ ਬਾਕੀ ਤੁਹਾਡੀ ਚੁਆਇਸ ਹੈ, ਕੋਈ ਵੀ ਕਲਰ ਬਾਏ ਕਰ ਲਓ। ਅਲਟੀਮੇਟ ਬਿਊਟੀਫੁਲ designer ਸੂਟ ਹੈ, ਟੌਪ ਕਲਾਸ ਆਰਟੀਕਲ ਹੈ ਇਸ ਟਾਈਮ ਦਾ। ਪਿਓਰ ਬਰਬਰੀ ਦੇ ਵਿੱਚ ਇੱਕ ਆਰਟੀਕਲ ਲੈ ਕੇ ਆਇਆ ਜੀ ਮੈਂ, ਬੜਾ ਪਿਆਰਾ ਆਰਟੀਕਲ ਆਇਆ। ਟਾਈ ਐਂਡ ਡਾਈ ਪ੍ਰਿੰਟਿੰਗ ਹੈ, ਸਾਰਾ ਦਾ ਸਾਰਾ ਲੈਸ ਵਰਕ ਹੈ, ਬਾਟਮ ਤੇ ਵਰਕ ਆਏਗਾ। Proper boutique style designer suit ਬਣਾਇਆ, ਚੈੱਕ ਕਰੋ। ਅੱਜ ਕੱਲ ਲੈਸ ਵਰਕ ਦਾ ਬਹੁਤ ਜ਼ਿਆਦਾ fashion ਹੈ, ਸਭ ਨੂੰ ਪਤਾ ਹੀ ਹੈ। ਸੋ ਇਹ ਕਿੰਨੇ ਕੁ ਟ੍ਰੈਂਡਿੰਗ ਦੇ ਵਿੱਚ ਆਰਟੀਕਲ ਚੱਲ ਰਿਹਾ। ਆਹ ਚੈੱਕ ਕਰੋ, ਸਾਰਾ ਦਾ ਸਾਰਾ ਲੈਸ ਵਰਕ ਆ ਰਿਹਾ, ਟਾਈ ਐਂਡ ਡਾਈ ਪ੍ਰਿੰਟਿੰਗ ਆ ਰਹੀ ਹੈ ਔਰ ਆ ਆ ਰਿਹਾ ਇਸ ਦਾ ਸਲਵਾਰ ਤੇ ਵਰਕ। ਪਿਓਰ ਓਰੀਜਨਲ ਮਸਲੀਨ ਦੀ ਬਾਟਮ ਆਏਗੀ, ਬਾਟਮ ਤੇ ਸਾਰਾ ਸਾਰਾ ਥ੍ਰੈਡ ਵਰਕ ਦਾ ਕੰਮ ਹੈ। ਬੜਾ ਲਾਜਵਾਬ ਆਰਟੀਕਲ ਬਣਾਇਆ, ਸਮਰ ਸਪੈਸ਼ਲ designer ਸੂਟ ਹੈ। ਔਰ ਆ ਆ ਰਿਹਾ ਇਸ ਦਾ ਪਿਓਰ ਟੈਬੀ ਲਾਈਨ ਦਾ ਦੁਪੱਟਾ। ਦੁਪੱਟੇ ਤੇ ਆ ਰਿਹਾ four side lace work. Shade ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਹੌਟ ਪਿੰਕ ਕਲਰ, ਇੱਕ ਆਊਗਾ ਇਸ ਦੇ ਵਿੱਚ ਯੈਲੋ ਸ਼ੇਡ। ਤਿੰਨ ਰੰਗ ਨੇ, ਤਿੰਨੇ ਕਲਰ ਬੜੇ ਸੋਹਣੇ ਨੇ। ਕੋਈ ਵੀ ਕਲਰ ਬਾਈ ਕਰ ਲਓ। ਮੈਂਗੋ ਜਿਹਾ ਕਲਰ ਹੈ ਇਹ, ਮਤਲਬ ਪ੍ਰੋਪਰ ਯੈਲੋ ਵੀ ਨਹੀਂ ਹੈਗਾ, ਮੈਂਗੋ ਸ਼ੇਡ ਆ। ਜਿਵੇਂ ਪ੍ਰੋਪਰ ਮੈਂਗੋ ਕਲਰ ਹੁੰਦਾ ਨਾ, ਉਹ ਵਾਲਾ ਕਲਰ ਹੈ। ਇੱਕ ਮੈਂਗੋ ਸ਼ੇਡ ਆਏਗਾ, ਇੱਕ ਆਏਗਾ ਹੌਟ ਪਿੰਕ ਜਿਹਾ ਕਲਰ, ਬੜਾ ਪਿਆਰਾ ਸ਼ੇਡ ਹੈ। ਤਿੰਨ ਰੰਗ ਨੇ, ਤਿੰਨੇ ਰੰਗ ਪਿਆਰੇ ਨੇ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 2950 ਰੁਪਏ, 2950। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਇਹ ਹੋਊਗਾ, ਸੋ ਆਪਦਾ ਬਾਈ ਕਰ ਲਓ। ਪਿਓਰ ਬਰਬਰੀ ਦੇ ਵਿੱਚ ਆਰਟੀਕਲ ਲੈ ਕੇ ਆਇਆ ਜੀ। ਇਹ ਡਿਜ਼ਾਈਨ ਸਾਡਾ ਰੀਸਟਾਕ ਹੋਇਆ ਹੈ। ਸੋ 5 ਤੋਂ 6 ਰੰਗ ਦੁਬਾਰਾ ਰੈਡੀ ਹੋ ਗਏ ਆ। ਸਭ ਤੋਂ ਸੋਹਣਾ ਡਿਜ਼ਾਈਨ ਹੈ ਇਹ ਪਿਓਰ ਬਰਬਰੀ ਦੇ ਵਿੱਚ। ਪ੍ਰਾਈਸ ਸੁਣ ਲਓ ਕੀ ਆ ਰਿਹਾ ਹੈ। ਜਿਹੜਾ ਅੱਜ ਦਾ ਪ੍ਰਾਈਸ ਆਏਗਾ, ਉਹ ਆਏਗਾ 3680 ਰੁਪਏ। 3680 ਰੁਪਏ ਅੱਜ ਦਾ ਪ੍ਰਾਈਸ ਰਹੇਗਾ। ਆ ਚੈੱਕ ਕਰੋ, ਬਿਊਟੀਫੁਲ ਪਿਓਰ ਬਰਬਰੀ ਦੇ ਵਿੱਚ ਡਿਜੀਟਲ ਪ੍ਰਿੰਟ ਦਾ ਆਰਟੀਕਲ ਹੈ। ਸਾਰਾ ਦਾ ਸਾਰਾ ਹੈਂਡ ਵਰਕ ਕਰਿਆ ਹੋਇਆ ਹੈ। ਰੋਮੀ, ਮਾੜਾ ਸੈੱਟ ਕਰ ਇਹਨੂੰ। ਲਓ ਜੀ, ਹੋ ਗਿਆ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਪ੍ਰੋਪਰ HD print ਆ ਰਿਹਾ, ਸਾਰਾ ਦਾ ਸਾਰਾ ਡਿਜੀਟਲ ਪ੍ਰਿੰਟ ਤੇ ਹੈਂਡ ਵਰਕ ਆ ਰਿਹਾ। ਪਿਓਰ ਕਰੇਪ ਦੀ ਬਾਟਮ ਆ ਰਹੀ ਹੈ ਔਰ ਆ ਆ ਰਿਹਾ ਇਸ ਦਾ ਦੁਪੱਟਾ। ਪਿਓਰ ਬਰਬਰੀ ਦਾ ਹੀ ਦੁਪੱਟਾ ਆ ਰਿਹਾ ਡਿਜੀਟਲ ਪ੍ਰਿੰਟ ਦੇ ਵਿੱਚ। ਸ਼ੇਡ ਬੜੇ ਪਿਆਰੇ ਆ ਇਹਦੇ, ਸਾਰੇ ਰੰਗ ਡਿਫਰੈਂਟ ਆ। ਆ ਬਰਬਰੀ ਦਾ ਦੁਪੱਟਾ ਆਏਗਾ, ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਸੋ ਰੇਟ ਰਹੂਗਾ 3680 ਰੁਪਏ। ਆ ਚੈੱਕ ਕਰੋ, ਇੱਕ ਆ ਰਿਹਾ ਓਨੀਅਨ ਮੌਵ ਜਿਹਾ ਸ਼ੇਡ, ਇੱਕ ਆ ਰਿਹਾ ਸਪੈਸ਼ਲ ਬਲੈਕ ਕਲਰ, ਇੱਕ ਆ ਰਿਹਾ ਸਪੈਸ਼ਲ ਗ੍ਰੀਨ ਸ਼ੇਡ। ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਲਵੈਂਡਰ ਪਰਪਲ ਦਾ ਸ਼ੇਡ, ਬੜਾ ਪਿਆਰਾ ਸ਼ੇਡ ਹੈ। 1, 2, 3, 4, 5 ਰੰਗ ਆਏ ਆ, ਪੰਜ ਦੇ ਪੰਜ ਰੰਗ ਸੋਹਣੇ ਆ। ਕੋਈ ਵੀ ਕਲਰ ਬਾਈ ਕਰ ਲਓ, ਸੁਪਰ ਡੁਪਰ ਹਿੱਟ ਆਰਟੀਕਲ ਹੈ ਇਸ ਟਾਈਮ ਦਾ ਇਹ। ਡਿਜ਼ਾਈਨ ਤਾਂ ਜੀ ਇਸ ਟਾਈਮ ਇੰਨਾ ਜ਼ਿਆਦਾ ਵਾਇਰਲ ਹੋ ਰਿਹਾ ਨਾ, ਕੁਆਂਟੀਟੀ ਬਹੁਤ ਲਿਮਟਿਡ ਆ ਰਹੀ ਹੈ, ਪਰ ਡਿਜ਼ਾਈਨ ਇੰਨਾ ਪਿਆਰਾ ਹੈ, ਕਲਰ ਕੰਬੀਨੇਸ਼ਨ ਹੀ ਪਹਿਲੀ ਵਾਰ ਆਉਂਦੇ ਆ, ਯੂਨੀਕ ਕੰਬੀਨੇਸ਼ਨ ਆ ਇਹਦੇ। ਆ ਚੈੱਕ ਕਰੋ, ਇਹ ਕੰਬੀਨੇਸ਼ਨ ਨਹੀਂ ਮਿਲਦੇ, ਬਹੁਤ ਰੇਅਰ ਮਿਲਦੇ ਆ। ਪਹਿਲਾਂ ਤਾਂ ਡਿਜ਼ਾਈਨ ਤੇ ਨਿਗਾਹ ਮਾਰੋ, ਇਹ ਡਿਜ਼ਾਈਨ ਦਾ ਤਾਂ ਸਭ ਨੂੰ ਪਤਾ ਹੀ ਹੈ। ਸਾਡੇ ਸਟੋਰ ਦਾ ਸੁਪਰ ਹਿੱਟ ਆਰਟੀਕਲ ਹੈ ਇਹ। ਜਿੰਨੇ ਮਰਜ਼ੀ ਸੂਟ ਹੋਣ, ਜਿੰਨੇ ਮਰਜ਼ੀ, ਤਾਂ ਵੀ ਘੱਟ ਪੈ ਜਾਂਦੇ ਆ। ਆ ਚੈੱਕ ਕਰੋ, ਸਾਰਾ ਸਾਰਾ ਦਬਕੇ ਦਾ ਕੰਮ, ਪ੍ਰੋਪਰ ਸਲੀਵਸ ਤੇ ਕੰਮ, ਪ੍ਰੋਪਰ ਘੇਰੇ ਤੇ ਕੰਮ। ਚਾਹੇ ਸਲਵਾਰ ਬਣਾਓ, ਚਾਹੇ ਸ਼ਰਾਰਾ ਬਣਾਓ, ਚੁਆਇਸ ਤੁਹਾਡੀ ਹੈ। ਆ ਚੈੱਕ ਕਰੋ, ਪ੍ਰੋਪਰ ਪਾਰਟੀ ਵੇਅਰ ਸੂਟ ਹੈ, ਵੈਡਿੰਗ ਵੇਅਰ। ਸਾਰਾ ਦਬਕੇ ਦਾ ਕੰਮ ਹੈ, ਬਾਟਮ ਤੇ ਸਾਰਾ ਹੈਂਡ ਵਰਕ। ਰਸਟ ਸ਼ੇਡ ਆ ਜਿਹੜਾ ਮੈਂ ਓਪਨ ਕਰਿਆ ਹੋਇਆ, ਔਰੇਂਜ ਰਸਟ ਕਲਰ ਹੈ। ਕੰਬੀਨੇਸ਼ਨ ਦੇਖੋ ਕਿੰਨਾ ਲਾਜਵਾਬ ਹੈ। ਇਹ ਫਸਟ ਟਾਈਮ ਆਇਆ ਕੰਬੀਨੇਸ਼ਨ, ਵੈਸੇ ਕੰਬੀਨੇਸ਼ਨ ਬਹੁਤ ਘੱਟ ਮਿਲਦਾ ਇਦਾਂ ਦਾ। ਆ ਦੇਖੋ, ਜਿਹੜਾ ਕੰਬੀਨੇਸ਼ਨ ਆ ਉਹ ਹੈਗਾ ਚੀਕੂ ਨਾਲ, ਚੀਕੂ ਕਲਰ ਦਾ ਕੰਬੀਨੇਸ਼ਨ ਹੈ। ਦੁਪੱਟੇ ਤੇ ਸਾਰਾ ਦਾ ਸਾਰਾ ਡਿਜੀਟਲ ਹੈਂਡ ਪੇਂਟ ਔਰ ਸਾਰਾ ਸਾਰਾ ਹੈਂਡ ਵਰਕ। ਦੁਪੱਟੇ ਤੇ ਸਾਰਾ ਦਬਕੇ ਦਾ ਕੰਮ, ਸੀਕੁਐਂਸ ਦਾ ਕੰਮ, ਬੜਾ ਪਿਆਰਾ ਦੁਪੱਟਾ ਬਣਾਇਆ ਹੈ। ਇਹਦਾ ਕਲਰ ਕੰਬੀਨੇਸ਼ਨ ਸੈਕਿੰਡ ਚੈੱਕ ਕਰੋ। ਇੱਕ ਆ ਰਿਹਾ ਰਾਣੀ, ਪਿਓਰ ਦਾ ਰਾਣੀ ਮਜੰਟਾ ਪ੍ਰੋਪਰ। ਇਹ ਗਾਵਰਡਨ ਸਿਲਕ ਦੇ ਵਿੱਚ ਕਲਰ ਆਇਆ ਕਰਦਾ ਸੀਗਾ, ਅੱਜ ਦੇ ਟਾਈਮ ਦੇ ਵਿੱਚ ਨਹੀਂ ਆਉਂਦਾ, ਹੁਣ ਗਲਾਸ ਸ਼ਿਮਰ ਔਰਗੈਂਜ਼ਾ ਤੇ ਆ ਰਿਹਾ। ਆ ਚੈੱਕ ਕਰੋ, ਇਸ ਦੇ ਨਾਲ ਵੀ ਚੀਕੂ ਦਾ ਕੰਬੀਨੇਸ਼ਨ। ਇੱਕ ਆ ਰਿਹਾ ਬਲੈਕ, ਬਲੈਕ ਨਾਲ ਦੇਖੋ ਕਿੰਨਾ ਲਾਜਵਾਬ ਕੰਬੀਨੇਸ਼ਨ ਹੈ, ਸਭ ਤੋਂ ਸੋਹਣਾ ਲੱਗ ਰਿਹਾ ਕੰਬੀਨੇਸ਼ਨ, ਕਿੰਨਾ ਜ਼ਬਰਦਸਤ ਲੱਗ ਰਿਹਾ ਦੇਖੋ। ਇੱਕ ਆ ਰਿਹਾ ਜੀ ਆਹ ਵਾਲਾ ਸੋਲੋ, ਇਹਦੇ ਵਿੱਚ ਇਸ ਦੇ ਨਾਲ ਦਾ ਦੁਪੱਟਾ ਆਏਗਾ ਸਕਾਈ ਬਲੂ। ਕੋਈ ਵੀ ਕਲਰ ਬਾਈ ਕਰ ਲਓ, ਅਲਟੀਮੇਟ ਬਿਊਟੀਫੁਲ ਆਰਟੀਕਲ ਹੈ। ਪ੍ਰਾਈਸ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈ।
ਐਦਾਂ ਦੇ ਡਿਜ਼ਾਈਨ ਭਾਵੇਂ ਦੋ ਹੋਣ ਪੀਸ, ਚਾਹੇ ਚਾਰ ਹੋਣ, ਚਾਹੇ 6 ਹੋਣ, ਚਾਹੇ 10 ਹੋਣ, ਚਾਹੇ 20 ਹੋਣ, ਪ੍ਰੀ ਬੁਕਿੰਗ ਰਹਿੰਦੀ ਹੀ ਰਹਿੰਦੀ ਹੈ, ਕਿਉਂਕਿ ਇਹ ਡਿਜ਼ਾਈਨ ਇੰਨੇ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਨਾ। ਆਹ ਚੈੱਕ ਕਰੋ ਜੀ, ਇਹ ਚੀਕੂ ਕਲਰ ਦਾ ਆਰਟੀਕਲ ਮੈਂ ਲੈ ਕੇ ਆਇਆ, ਬੜਾ ਪਿਆਰਾ। ਇਹ ਡਿਜ਼ਾਈਨ ਰੀਸਟਾਕ ਹੋਇਆ। ਪਹਿਲਾਂ ਰੀਲ ਪਾਈ ਸੀਗੀ, ਮੇਰੇ ਹਿਸਾਬ ਨਾਲ ਰੋਮੀ ਤੂੰ ਕਿੰਨੇ ਪੀਸ ਬੁੱਕ ਕਰੇ ਸੀਗੇ? 6 ਪੀਸ ਮੈਂ ਬੁੱਕ ਕਰੇ ਸੀਗੇ, 6 7 ਤੇਰੇ, 12 ਤੋਂ 13 ਪੀਸ ਬੁੱਕ ਹੋ ਗਏ ਹਫਤੇ ਦੇ ਵਿੱਚ ਵਿੱਚ। ਹੁਣ ਫੇਰ ਰੀਸਟਾਕ ਹੋਇਆ, ਉਹ ਪੀਸ ਸਾਰੇ ਆਰਡਰ ਲੱਗ ਚੁੱਕੇ ਆ, ਜਿਨ੍ਹਾਂ ਦੇ ਆਰਡਰ ਸੀ ਪੈਂਡਿੰਗ ਸੀ ਉਹ ਲੱਗ ਚੁੱਕੇ ਆ। ਸਾਰਾ ਸਾਰਾ ਹੈਂਡ ਵਰਕ ਹੈ, ਪਲੱਸ ਸਾਰਾ ਉੱਪਰ ਆ ਪੈਚ ਵਰਕ ਦਾ ਕੰਮ ਹੈ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਸਾਰਾ ਪੈਚ ਵਰਕ ਹੈ, ਬੜੀ ਪਿਆਰੀ ਆਈਟਮ ਬਣੀ ਹੋਈ ਹੈ। ਪੈਚ ਹੈ ਕਿ ਰੋਮੀ ਪੇਂਟ ਹੈ? ਪ੍ਰਿੰਟ ਦੇ ਉੱਪਰ ਸਾਰਾ ਵਰਕ ਕਰਿਆ ਹੋਇਆ, ਬੜਾ ਪਿਆਰਾ ਆਰਟੀਕਲ ਹੈ। ਐਦਾਂ ਲੱਗਦਾ ਜਿਵੇਂ ਪੈਚ ਲਗਾਇਆ ਹੋਇਆ। ਆਹ ਚੈੱਕ ਕਰੋ ਇਸ ਦੀ ਬਾਟਮ, ਆ ਰਿਹਾ ਸਾਰਾ ਬਾਟਮ ਤੇ ਕੰਮ। ਇਹ ਚੀਕੂ ਕਲਰ ਹੈ, ਬੜਾ ਪਿਆਰਾ ਸ਼ੇਡ ਹੈ ਔਰ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਅਲਟੀਮੇਟ ਆਰਟੀਕਲ ਹੈ। ਜਿਨ੍ਹਾਂ ਨੂੰ ਕੁਝ ਨਵਾਂਪਨ ਚਾਹੀਦਾ ਹੈ, ਵੈਡਿੰਗ ਲਈ ਡਿਜ਼ਾਈਨਰ ਸੂਟ ਚਾਹੀਦਾ ਹੈ ਔਰ ਯੂਨੀਕ ਆਈਟਮ ਚਾਹੀਦੀ ਹੈ, ਚਾਹੇ ਸ਼ਰਾਰਾ ਬਣਾਓ, ਚਾਹੇ ਸਲਵਾਰ ਬਣਾਓ, ਮੈਂ ਕਹਿੰਦਾ ਦੁਪੱਟਾ ਮੜਿਆ ਪਿਆ ਹੈ, ਕੋਈ ਜਗ੍ਹਾ ਐਸੀ ਨਹੀਂ ਛੱਡੀ ਜਿੱਥੇ ਕੰਮ ਨਾ ਹੋਵੇ ਦੁਪੱਟੇ ਤੇ। ਆ ਚੈੱਕ ਕਰੋ, ਬੜਾ ਪਿਆਰਾ ਦੁਪੱਟਾ, ਪੂਰਾ ਹੈਵੀ ਦੁਪੱਟਾ ਬਣਿਆ ਹੋਇਆ। ਪੀਸ ਅਜੇ ਦੋ ਆਏ ਆ, ਜਿਹੜੇ 12 13 ਪੀਸ ਤਾਂ 15 ਆਏ ਆ, ਜਿਹੜੇ 12 13 ਕੋਰੀਅਰ ਹੋਏ ਆ ਪੀਸ, ਉਹ ਸਭ ਲੱਗ ਚੁੱਕੇ ਆ। ਸੋ ਹੁਣ ਆਪਣਾ ਆਰਡਰ ਫੇਰ ਪਲੇਸ ਕਰ ਲਓ। ਜਿਹੜੇ ਕਸਟਮਰ ਕਹਿੰਦੇ ਆ ਨਾ, ਭਾਜੀ 10 ਦੁਕਾਨਾਂ ਘੁੰਮ ਲੀਆਂ, ਸੂਟ ਨਹੀਂ ਪਸੰਦ ਆਇਆ, ਸੋ ਅਸੀਂ ਚਾਰ ਸੂਟ ਖੋਲਣ ਸਾਰ ਸੂਟ ਪਸੰਦ ਕਰਾ ਦਾਂਗੇ, ਇੰਨੀ ਗਾਰੰਟੀ ਕਰਦੇ ਆ। ਆ ਚੈੱਕ ਕਰੋ, ਕਿਉਂਕਿ ਆਪਣੇ ਕੋਲ ਆਰਟੀਕਲ ਹੀ ਇਹੋ ਜਿਹੇ ਆ ਜਿਨ੍ਹਾਂ ਨੂੰ ਵੈਡਿੰਗ ਲਈ ਸਪੈਸ਼ਲ designer ਸੂਟ ਚਾਹੀਦੇ ਆ, ਸਪੈਸ਼ਲ ਪਾਰਟੀ ਵੇਅਰ ਆਰਟੀਕਲ ਚਾਹੀਦੇ ਆ। ਆ ਚੈੱਕ ਕਰੋ, ਆ ਆ ਰਿਹਾ ਅੱਜ ਦਾ ਬਿਊਟੀਫੁਲ ਬੁਟੀਕ ਸਟਾਈਲ ਦਾ designer ਸੂਟ ਹੈ। ਇਹਦੀ ਮੈਂ ਪਹਿਲਾਂ ਬਾਟਮ ਦਾ ਸਟੱਫ ਨੀਚੇ ਖੋਲਣਾ ਤਾਂ ਕਿ ਕਲਰ ਸਹੀ ਆਵੇ। ਆ ਚੈੱਕ ਕਰੋ, ਪਹਿਲਾਂ ਤਾਂ ਬਾਟਮ ਦੀ ਗੱਲ ਕਰਾਂ, ਬਾਟਮ ਦਾ ਫੈਬਰਿਕ ਆ ਰਿਹਾ ਬਿਲਕੁਲ ਨਵਾਂ। ਇਹ ਚਾਰਲੀ ਸ਼ਿਮਰ ਫੈਬਰਿਕ ਆ ਰਿਹਾ, ਮਤਲਬ ਕਿ ਜ਼ਿਆਦਾ ਜਿਵੇਂ ਸ਼ਾਈਨ ਜੀ ਨਹੀਂ ਹੈਗੀ, ਸੈਲਫ ਪ੍ਰਿੰਟਿੰਗ ਬਣੀ ਹੋਈ ਹੈ। ਆ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਹੈਂਡ ਵਰਕ ਆ ਰਿਹਾ। ਹੁਣ ਚੈੱਕ ਕਰੋ ਇਸ ਦੀ ਸ਼ਰਟ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੀ ਸ਼ਰਟ ਆ ਰਹੀ ਹੈ। ਸ਼ਰਟ ਦੇਖੋ ਕਿੰਨੀ ਸ਼ਾਨਦਾਰ ਬਣੀ ਹੋਈ ਹੈ, ਤੁਸੀਂ ਡਿਜ਼ਾਈਨਿੰਗ ਚੈੱਕ ਕਰ ਲਓ। ਮੈਂ ਕਹਿੰਦਾ ਚਾਰ ਸੂਟ ਖੁੱਲਦੇ ਸਾਰ ਕਸਟਮਰ ਕਹਿੰਦਾ, ਭਾਜੀ ਹੋਰ ਖੋਲੋ ਨਾ, ਬਸ ਸੂਟ ਓਕੇ ਆ। ਆ ਚੈੱਕ ਕਰੋ, ਉਹ ਪੀਸ ਨੇ ਇਹ, ਆਪਣੇ ਕੋਲ ਇਹੋ ਜਿਹੀ ਵੈਰਾਈਟੀ ਹੋਏਗੀ। ਆ ਦੇਖੋ, ਸਾਰਾ hand work, proper heavy sleeves ਤੇ ਕੰਮ, ਬਿਲਕੁਲ ਲਾਈਟ ਵੇਟ ਸੂਟ ਹੈ ਔਰ ਲੁੱਕ ਵਾਈਜ਼ ਸੂਟ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਹੈ। ਜਿਨ੍ਹਾਂ ਨੂੰ ਪ੍ਰੋਪਰ ਬੁਟੀਕ ਸਟਾਈਲ ਦਾ ਆਰਟੀਕਲ ਚਾਹੀਦਾ, ਇਹੋ ਜਿਹੇ ਆਰਟੀਕਲ ਤੁਸੀਂ ਰੈਡੀ ਕਰਵਾਉਣ ਚੱਲ ਜਾਓ, 25-25 ਹਜ਼ਾਰ ਰੁਪਏ ਆਮ ਨਾਰਮਲ ਗੱਲ ਹੈ ਔਰ ਸੂਟ ਦਾ ਰੇਟ ਬਿਲਕੁਲ ਇਕਨੋਮਿਕਲ ਆਣਾ, ਬਿਲਕੁਲ ਘੱਟ ਆਣਾ। ਆ ਚੈੱਕ ਕਰੋ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਡਬਲ ਸ਼ੇਡ ਦਾ ਦੁਪੱਟਾ, ਪਿਓਰ ਦਾ ਫੈਬਰਿਕ ਲੱਗਿਆ ਹੋਇਆ ਹੈ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਫੈਬਰਿਕ ਹੈ। ਅਲਟੀਮੇਟ designer ਸੂਟ ਹੈ। ਜਿਨ੍ਹਾਂ ਨੂੰ ਵੈਡਿੰਗ ਲਈ ਤੋਹਫਾ ਚਾਹੀਦਾ, ਕਰ ਲਓ ਕਬੂਲ, ਹੁਣੇ ਬਾਏ ਕਰ ਲਓ। ਇੱਕ ਲੈਕਮੀ ਔਰਗੈਂਜ਼ਾ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ ਔਰ ਰੇਟ ਦੇ ਹਿਸਾਬ ਨਾਲ ਸੂਟ ਇੰਨਾ ਸੋਹਣਾ ਹੈ ਕਿ ਤੁਸੀਂ ਬਾਏ ਕਰ ਲੈਣਾ ਰੇਟ ਸੁਣਦੇ ਸਾਰ। ਪਹਿਲਾਂ ਤਾਂ ਰੇਟ ਸੁਣ ਲਓ ਕੀ ਆ ਰਿਹਾ, ਸਿਰਫ 1450 ਰੁਪਏ।
1450 ਰੁਪਏ ਦਾ ਇਹ ਆਰਟੀਕਲ ਹੈ ਔਰ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਨੈਕ ਤੇ ਸਾਰਾ ਦਾ ਸਾਰਾ ਬਟਨ ਵਰਕ ਦਾ ਕੰਮ ਹੈ ਔਰ ਪ੍ਰਿੰਟਿੰਗ ਬਹੁਤ ਸੋਹਣੀ ਆ ਰਹੀ ਹੈ। ਲੈਕਮੀ ਔਰਗੈਂਜ਼ਾ ਫੈਬਰਿਕ ਆ ਰਿਹਾ। ਚਾਹੇ ਫਰਸ਼ੀ ਬੋਟਮ ਬਣਵਾਓ, ਚਾਹੇ ਸਲਵਾਰ ਬਣਵਾਓ, ਚੁਆਇਸ ਤੁਹਾਡੀ ਹੈ। ਬੁਟੀਕ ਸਟਾਈਲ ਦਾ ਆਰਟੀਕਲ ਰੈਡੀ ਕਰਵਾ ਲਿਓ। ਸੂਟ ਪਾਇਆ 2500, 3000 ਤੋਂ ਘੱਟ ਨਹੀਂ ਲੱਗੇਗਾ। ਔਰ ਪਹਿਲੀ ਵਾਰ ਇਸ ਫੈਬਰਿਕ ਵਿੱਚ ਬਿਲਕੁਲ ਘੱਟ ਰੇਂਜ ਦੇ ਵਿੱਚ ਜੇ ਕੋਈ ਆਰਟੀਕਲ ਬਣਿਆ ਤਾਂ ਸਭ ਤੋਂ ਪਹਿਲੀ ਰੇਂਜ ਦੇ ਵਿੱਚ ਇਹ ਆਰਟੀਕਲ ਆਇਆ 1450 ਰੁਪਏ। ਮੈਂ ਆਪ ਖੁਦ ਹੈਰਾਨ ਆ ਇਸ ਦਾ ਰੇਟ ਸੁਣ ਕੇ। 1450 ਰੁਪਏ ਦਾ ਰੇਟ ਰਹੇਗਾ। ਸਿਲਕ ਦੀ ਬਾਟਮ ਆ ਰਹੀ ਹੈ ਔਰ ਦੁਪੱਟਾ ਵੀ ਬੜਾ ਪਿਆਰਾ ਆ ਰਿਹਾ, ਫੈਂਸੀ ਦੁਪੱਟਾ ਆ ਰਿਹਾ ਇਸ ਤਰ੍ਹਾਂ ਦਾ ਔਰ ਸ਼ੇਡ ਬੜੇ ਪਿਆਰੇ ਆ। ਇੱਕ ਸ਼ੇਡ ਆਊਗਾ ਇਸ ਦੇ ਵਿੱਚ ਪਿੰਕ ਕਲਰ। 1450 ਰੁਪਏ, ਹਾਂਜੀ, ਸਹੀ ਸੁਣਿਆ ਤੁਸੀਂ, 1450 ਦੀ ਰੇਂਜ ਦੇ ਵਿੱਚ ਇਹ ਆਰਟੀਕਲ ਰਹੇਗਾ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਇੱਕ ਆਏਗਾ ਇਸ ਦੇ ਵਿੱਚ ਆਹ ਵਾਲਾ ਸ਼ੇਡ। ਤਿੰਨ ਰੰਗ ਮਿਲਣਗੇ, ਤਿੰਨ ਰੰਗ ਸੋਹਣੇ ਆ। 1450 ਰੁਪਏ ਪ੍ਰਾਈਸ ਦਾ। HD printing ਹੈ ਸਾਰੀ ਸਾਰੀ। ਪਿਓਰ ਮਲ ਕੋਟਨ ਦੇ ਵਿੱਚ ਮੈਂ ਡਿਜ਼ਾਈਨ ਲੈ ਕੇ ਆਇਆ ਸਪੈਸ਼ਲ, ਯੈਲੋ ਮਸਟਰਡ ਕਲਰ ਦਾ ਸੋਲੋ ਆਰਟੀਕਲ ਆਇਆ ਔਰ ਸਾਰਾ ਦਾ ਸਾਰਾ ਆਰੀ ਵਰਕ ਦਾ ਕੰਮ ਹੈ। ਡਿਜ਼ਾਈਨਿੰਗ ਦੇਖੋ ਕਿੰਨੀ ਲਾਜਵਾਬ ਹੈ ਜੀ। ਫੈਬਰਿਕ ਇੰਨਾ ਸੌਫਟ ਤੇ ਇੰਨਾ ਕੂਲ ਹੈ ਨਾ ਕਿ ਮੈਂ ਕਹਿੰਦਾ ਇੰਨਾ ਕੰਫਰਟੇਬਲ ਲਾਈਟ ਵੇਟ ਫੈਬਰਿਕ ਹੈ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਸਾਰਾ ਫਰੰਟ ਆ ਰਿਹਾ ਆ, ਮਾਡਲ ਦੇ ਪਾਇਆ ਦਿਖਾ ਦੀ ਰੋਮੀ, ਬੜਾ ਪਿਆਰਾ ਆਰਟੀਕਲ ਹੈ। ਸਾਰਾ ਫਰੰਟ ਆ ਰਿਹਾ, ਸਾਰਾ ਸਾਰਾ ਆਰੀ ਵਰਕ ਦਾ ਕੰਮ ਹੈ। ਪ੍ਰੋਪਰ ਬੁਟੀਕ ਸਟਾਈਲ ਦਾ ਆਰਟੀਕਲ ਹੈ। ਪਿਓਰ ਓਰੀਜਨਲ ਮਸਲੀਨ ਦੀ ਬਾਟਮ ਹੈ। ਚੈੱਕ ਕਰੋ ਦੁਪੱਟਾ ਕਿੰਨਾ ਲਾਜਵਾਬ ਹੈ। ਆ ਆ ਰਿਹਾ ਇਸ ਦਾ ਦੁਪੱਟਾ, ਡਿਜ਼ਾਈਨਰ ਹੀ ਦੁਪੱਟਾ ਆ ਰਿਹਾ। ਪੀਸ ਆਏ ਆ ਤਿੰਨ, ਫਿਲਹਾਲ ਇਹ ਤਿੰਨ ਆਏ ਆ, ਬਾਅਦ 'ਚ ਤੁਹਾਨੂੰ ਪ੍ਰੀ ਬੁਕਿੰਗ ਤੇ ਮਿਲੇਗਾ। ਪ੍ਰਾਈਸ ਆਏਗਾ 3000 ਰੁਪਏ। ਔਰ ਔਰਗੈਂਜ਼ਾ ਦੇ ਵਿੱਚ 35 ਗ੍ਰਾਮ ਔਰਗੈਂਜ਼ਾ ਦੇ ਆਰਟੀਕਲ ਲੈ ਕੇ ਆਇਆ ਦਬਕੇ ਵਰਕ ਦਾ। ਤਿੰਨ ਪੀਸ ਆਏ ਆ, ਇੱਕ ਡਿਜ਼ਾਈਨ ਸੋਲੋ ਆਏਗਾ ਆਹ ਵਾਲਾ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਹੈ। ਸਾਰਾ ਦਾ ਸਾਰਾ ਦਬਕੇ ਦਾ ਕੰਮ ਹੈ। Full party wear, wedding wear concept ਹੈ। ਕਲਰ ਬਿਲਕੁਲ ਡਿਫਰੈਂਟ ਹੈ, ਯੂਨੀਕ ਜਿਹਾ ਕਲਰ ਹੈ ਔਰ ਫੈਬਰਿਕ ਪਿਓਰ ਆ ਰਿਹਾ 35 ਗ੍ਰਾਮ ਔਰਗੈਂਜ਼ਾ। ਸਾਰਾ ਦਾ ਸਾਰਾ ਦਬਕੇ ਦਾ ਕੰਮ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ ਔਰ ਦੁਪੱਟਾ ਆ ਰਿਹਾ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਦਬਕੇ ਵਰਕ ਦਾ ਦੁਪੱਟਾ, ਫੋਰ ਸਾਈਡਡ। ਚੈੱਕ ਕਰੋ ਕਿੰਨਾ ਸ਼ਾਨਦਾਰ ਦੁਪੱਟਾ। ਜਿਨ੍ਹਾਂ ਨੂੰ party wear, wedding wear suit ਚਾਹੀਦਾ, ਸਭ ਤੋਂ ਸੋਹਣੇ ਆਰਟੀਕਲ ਲੈ ਕੇ ਆ ਰਹੇ ਹਾਂ। ਦੇਖੋ, ਆ ਦਬਕੇ ਵਰਕ ਦਾ ਦੁਪੱਟਾ ਬਣਾਇਆ ਹੈ। ਇੱਕ ਡਿਜ਼ਾਈਨ ਆ ਸੋਲੋ ਆਏਗਾ, ਇੱਕ ਆਏਗਾ ਆਹ ਵਾਲਾ ਡਿਜ਼ਾਈਨ। ਇਹਦੇ ਦੋ ਰੰਗ ਮਿਲਣਗੇ। ਇਹ ਓਨੀਅਨ ਸ਼ੇਡ ਹੈ, ਕਲਰ ਬਹੁਤ ਸੋਹਣਾ ਹੈ, ਯੂਨੀਕ ਜਿਹਾ ਸ਼ੇਡ ਆ, ਓਨੀਅਨ ਸ਼ੇਡ ਆਏਗਾ। ਇਹਦੀ ਡਿਜ਼ਾਈਨਿੰਗ ਚੈੱਕ ਕਰੋ, ਸਾਰਾ ਦਾ ਸਾਰਾ ਦਬਕੇ ਦਾ ਕੰਮ ਹੈ। ਬੜਾ ਪਿਆਰਾ ਆਰਟੀਕਲ ਹੈ, full party wear, wedding wear concept ਹੈ। ਆਹ ਚੈੱਕ ਕਰੋ ਇਸ ਦਾ ਦੁਪੱਟਾ, ਆਹ ਆ ਰਿਹਾ ਇਸ ਦਾ ਦੁਪੱਟਾ। ਇਹਦਾ ਫੋਰ ਸਾਈਡ ਦੁਪੱਟਾ ਆਏਗਾ, ਬੜਾ ਪਿਆਰਾ ਦੁਪੱਟਾ ਬਣਿਆ ਹੋਇਆ, ਅਲਟੀਮੇਟ ਦੁਪੱਟਾ ਆ। ਦੇਖੋ, ਆ ਫੋਰ ਸਾਈਡ ਦੁਪੱਟਾ ਆਏਗਾ। ਇੱਕ ਇਸ ਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਗ੍ਰੀਨ, ਦੋ ਰੰਗ ਮਿਲਣਗੇ ਇਹਦੇ ਵਿੱਚ। ਇੱਕ ਆਊਗਾ ਗ੍ਰੀਨ। ਕੋਈ ਵੀ ਡਿਜ਼ਾਈਨ, ਕੋਈ ਵੀ ਕਲਰ ਬਾਈ ਕਰ ਲਓ ਦੋਨਾਂ ਦੇ ਵਿੱਚੋਂ। ਬੜਾ ਪਿਆਰਾ ਆਰਟੀਕਲ ਹੈ। ਇਹਦੇ ਦੋ ਰੰਗ ਆ ਗਏ, ਨੀਚੇ ਵਾਲਾ ਸੋਲੋ ਹੋਊਗਾ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਪੀਸ ਹੈ ਇਹ।